ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ। ਪੰਜਾਬ ਸਰਕਾਰ ਦੇ ਵੱਲੋਂ ਜੰਗ ਦਾ ਐਲਾਨ ਹੋ ਚੁੱਕਿਆ ਹੈ, ਯੁੱਧ ਨਸ਼ਿਆਂ ਵਿਰੁੱਧ। ਇਹ ਲੜਾਈ ਕੱਲੀ ਸਰਕਾਰ ਦੀ ਜਾਂ ਭਗਵੰਤ ਮਾਨ ਸਾਹਿਬ ਦੀ ਜਾਂ ਹਰਜੋਤ ਬੈਂਸ ਦੀ ਨਹੀਂ, ਇਹ ਲੜਾਈ ਹਰ ਇੱਕ ਪੰਜਾਬੀ ਦੀ ਹੈ। ਤੇ ਸਾਹਮਣੇ ਦੁਸ਼ਮਣ ਕੌਣ ਹੈ? ਦੁਸ਼ਮਣ ਉਹ ਨਸ਼ਾ ਹੈ ਜਿਹਨੇ ਪੰਜਾਬ ਦੇ ਹਜ਼ਾਰਾਂ ਘਰਾਂ ਦੇ ਚਿਰਾਗ ਬੁਝਾ ਦਿੱਤੇ, ਕਈ ਪਰਿਵਾਰ ਉਜਾੜ ਕੇ ਰੱਖ ਦਿੱਤੇ, ਜਿਹਨੇ ਪੰਜਾਬ ਦੇ ਗੌਰਵਮਈ ਇਤਿਹਾਸ ਦੇ ਉੱਤੇ ਕਲੰਕ ਲਾਇਆ ਹੈ। ਇਹ ਲੜਾਈ ਉਸ ਨਸ਼ੇ ਦੇ ਵਿਰੁੱਧ ਹੈ। ਇਸ ਕਰਕੇ ਮੇਰੀ ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਇਸ ਮਹਾਨ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੀ, ਖਾਲਸੇ ਦੀ ਜਨਮ ਭੂਮੀ, ਮਾਤਾ ਨੈਣਾ ਦੇਵੀ ਦੀ ਧਰਤੀ, ਮੇਰੀ ਦਿਲੀ ਇੱਛਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕਾ ਇੱਕ ਮਿਸਾਲ ਬਣੇ ਇਸ ਜੰਗ ਦੇ ਵਿੱਚ, ਇਸ ਲੜਾਈ ਨਸ਼ਿਆਂ ਦੇ ਵਿਰੁੱਧ, ਜਿੱਥੇ ਪੰਜਾਬ ਪੁਲਿਸ ਤੇ ਸਰਕਾਰ, ਸਾਰਾ ਪ੍ਰਸ਼ਾਸਨ ਹਰ ਮੁਮਕਿਨ ਕੋਸ਼ਿਸ਼ ਕਰ ਰਿਹਾ ਕਿ ਨਸ਼ੇ ਦੇ ਖਿਲਾਫ ਲੜਾਈ ਲੜੀ ਜਾਵੇ। ਕੱਲ੍ਹ 12,000 ਜਿਹੜੀ ਪੰਜਾਬ ਪੁਲਿਸ ਫੋਰਸ ਹੈ, ਉਹਨੇ 800 ਐਦਾਂ ਦੀ ਥਾਵਾਂ ਤੇ ਜਿੱਥੇ ਸ਼ੱਕ ਸੀਗਾ, ਉੱਥੇ ਛਾਪੇਮਾਰੀ ਕੀਤੀ ਹੈ। ਜਿਹੜੇ ਨਸ਼ੇ ਦੇ ਤਸਕਰ ਜਿਨ੍ਹੀਂ ਪੈਸੇ ਕਮਾਏ, ਕੋਠੀਆਂ ਕਾਰਾਂ ਪਾਈਆਂ, ਉਹਨਾਂ ਦੀ ਪ੍ਰਾਪਰਟੀਆਂ ਸੀਜ਼ ਹੋ ਰਹੀਆਂ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੱਲ ਰਹੇ ਆ। ਹੁਣ ਵਾਰੀ ਸਾਡੀ ਹੈ, ਹਰ ਇੱਕ ਪੰਜਾਬੀ ਦੀ ਹੈ। ਅਸੀਂ ਹਮੇਸ਼ਾ ਸਰਕਾਰਾਂ ਨੂੰ ਕੋਸਦੇ ਰਹਿੰਦੇ ਹਾਂ ਜਾਂ ਫਿਰ ਪੋਲੀਟੀਸ਼ੀਅਨਾਂ ਨੂੰ ਕੋਸਦੇ ਰਹਿੰਦੇ ਹਾਂ, ਪਰ ਇਹ ਲੜਾਈ ਦੇ ਵਿੱਚ ਹੁਣ ਸਰਕਾਰ ਨੇ ਆਪਣੀ ਨੀਅਤ ਸਾਫ਼ ਕਰ ਦਿੱਤੀ ਹੈ ਤੇ ਹੁਣ ਸਾਡੀ ਵਾਰੀ ਹੈ, ਆਪ ਸਭ ਦੀ ਵਾਰੀ ਹੈ ਕਿ ਤੁਸੀਂ ਵੀ, ਕਿਉਂਕਿ ਜਦੋਂ ਤੱਕ ਹਰ ਇੱਕ ਪੰਜਾਬੀ ਇਸ ਲੜਾਈ ਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਊਗਾ, ਉਦੋਂ ਤੱਕ ਇਹ ਮੋਰਚਾ ਫਤਿਹ ਨਹੀਂ। ਤਾਂ ਮੇਰੀ ਆਪਣੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਸਾਰੇ ਲੋਕਾਂ ਨੂੰ ਇਹ ਬੇਨਤੀ ਹੈ, ਜਿੰਨੇ ਵੀ ਵੀਡੀਓ ਸੁਣ ਰਹੇ, ਤੇ ਮੇਰੀ ਇਹ ਵੀ ਅਪੀਲ ਹੈ, ਵੱਧ ਤੋਂ ਵੱਧ ਸ਼ੇਅਰ ਕਰੋ। ਹਰ ਇੱਕ ਪਿੰਡ ਦੇ ਵਿੱਚ, ਹਰ ਪੰਚਾਇਤ ਨੂੰ, ਸਰਪੰਚ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਤੁਹਾਨੂੰ ਪਤਾ ਹੁੰਦਾ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਕੌਣ ਨਸ਼ਾ ਵੇਚ ਰਿਹਾ ਜਾਂ ਸ਼ਹਿਰਾਂ ਦੇ ਵਿੱਚ ਕਿਹੜੀ ਗਲੀ ਚੋਂ ਕਿਹੜਾ ਸੰਦਿਗਧ ਬੰਦਾ ਹੈ, ਉਹਦੀ ਜਾਣਕਾਰੀ ਦਿਓ ਪ੍ਰਸ਼ਾਸਨ ਤੱਕ, ਮੇਰੇ ਤੱਕ। ਇਸ ਗੱਲ ਦੀ ਗਾਰੰਟੀ ਹੈ ਕਿ ਕਿਸੇ ਦਾ ਵੀ ਨਾਮ ਜ਼ਾਹਿਰ ਨਹੀਂ ਕੀਤਾ ਜਾਊਗਾ। ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਕੁਝ ਏਦਾਂ ਦੇ ਸਰਪੰਚ ਮਿਸਾਲ ਬਣੇ ਨੇ, ਜਿਨ੍ਹਾਂ ਆਪਸੀ ਭਾਈਚਾਰਾ ਛੱਡ ਕੇ ਇਹ ਦੱਸਿਆ ਕਿ ਹਾਂ, ਇਹ ਸਾਡੇ ਪਿੰਡ ਦੇ ਵਿੱਚ ਫਲਾਣਾ ਬੰਦਾ ਨਸ਼ਾ ਵੇਚ ਰਿਹਾ ਸੀ ਤੇ ਉਹਦਾ ਘਰ ਵੀ ਢਹਾਇਆ। ਮੈਂ ਚਾਹੁੰਦਾ ਕਿ ਆਪਾਂ ਵੀ ਸਾਰੇ, ਆਪਾਂ ਕੋਈ ਇੱਕ ਅੱਧੇ ਨਾਲ ਸਾਂਝ ਨਹੀਂ, ਆਪਾਂ ਪੰਜਾਬ ਦੇ ਨਾਲ ਸਾਂਝ ਪਾਣੀ ਹੈ। ਤੇ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਆਓ, ਜਿਹਦੇ ਤੇ ਵੀ ਆਪਾਂ ਨੂੰ ਸ਼ੱਕ ਹੈ, ਜੋ ਵੀ ਤੁਹਾਨੂੰ ਲੱਗਦਾ ਸੰਦਿਗਧ ਹੈ, ਆਪਾਂ ਉਸ ਦਾ ਜਿਹੜਾ ਨਾਮ ਹੈ, ਉਹ ਪੁਲਿਸ ਪ੍ਰਸ਼ਾਸਨ ਤੁਹਾਨੂੰ ਲੱਗਦਾ ਹੈ ਕਿ ਉਹ ਤੁਹਾਡਾ ਨਾਮ ਜ਼ਾਹਿਰ ਕਰ ਦੇਣਗੇ, ਤੁਸੀਂ ਮੈਨੂੰ ਨਿੱਜੀ ਤੌਰ ਤੇ ਦੱਸੋ। ਮੇਰੀ ਗਾਰੰਟੀ ਹੈ ਕਿ ਕਿਸੇ ਦਾ ਵੀ ਨਾਮ ਜ਼ਾਹਿਰ ਨਹੀਂ ਹੋਊਗਾ ਤੇ ਉਸ ਬੰਦੇ ਖਿਲਾਫ ਅਗਰ ਉਹ ਵਾਕਈ ਨਸ਼ਾ ਵੇਚਦਾ ਹੋਇਆ, 110% ਐਕਸ਼ਨ ਹੋਊਗਾ। ਦੂਜੀ ਬੇਨਤੀ ਆਪ ਜੀ ਨੂੰ ਇਹ ਹੈ ਕਿ ਤੁਹਾਨੂੰ ਪਤਾ ਹੈ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਮੋਤਬਰ ਬੰਦੇ ਤੇ ਸਾਰੇ ਪਿੰਡ ਦੇ ਰਿਟਾਇਰਡ ਬੰਦੇ, ਹਰ ਪਿੰਡ ਦੇ ਵਿੱਚ ਸਾਡੇ ਸਾਬਕਾ ਫੌਜੀ ਨੇ, ਵੀ ਤੁਹਾਨੂੰ ਪਤਾ ਹੈ ਕਿ ਪਿੰਡ ਦੇ ਵਿੱਚ ਆਹ ਦੋ ਮੁੰਡੇ ਜਿਹੜੇ ਆ, ਉਹ ਇਸ ਦਲਦਲ 'ਚ ਫਸੇ ਹੋਏ ਆ, ਉਹਨਾਂ ਦੇ ਘਰ ਜਾਓ, ਪਿਆਰ ਨਾਲ ਉਹਨਾਂ ਦੇ ਪਰਿਵਾਰ ਦੇ ਨਾਲ ਚਾਹ ਪੀਓ ਤੇ ਉਹਨਾਂ ਨੂੰ ਕਹੋ, ਆਓ ਆਪਾਂ ਇਹਨਾਂ ਬੱਚਿਆਂ ਨੂੰ ਜਿਹੜੇ ਸਾਡੇ ਡਰੱਗ ਡੀ ਐਡਿਕਸ਼ਨ ਸੈਂਟਰਸ ਹੈ, ਉਹਨਾਂ ਦੇ ਵਿੱਚ ਦਾਖਲ ਕਰਾਈਏ। ਸਰਕਾਰ ਬਹੁਤ ਵੱਡੇ ਲੈਵਲ ਦੇ ਉੱਤੇ ਜਿੱਥੇ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰ ਰਹੀ ਹੈ, ਉੱਥੇ ਡਰੱਗ ਡੀ ਐਡਿਕਸ਼ਨ ਸੈਂਟਰਸ ਦੇ ਉੱਤੇ ਬਹੁਤ ਸ਼ਾਨਦਾਰ ਕੰਮ ਹੋ ਰਿਹਾ ਤੇ ਲੋੜ ਪੈਣ ਦੇ ਉੱਤੇ ਹੋਰ temporary drug de addiction centres ਵੀ ਬਣਾਏ ਜਾ ਸਕਦੇ ਆ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਜੋ ਇਸ ਦਲਦਲ 'ਚ ਫਸੇ ਆ, ਉਹਨਾਂ ਦਾ ਇਲਾਜ ਕਰਾਉਣਾ ਵੀ ਬਹੁਤ ਸਹੀ ਹੈ। ਇਸ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਇਹ ਕੰਮ ਤੁਸੀਂ ਕਰ ਸਕਦੇ ਹੋ। ਤੁਹਾਨੂੰ ਪਤਾ ਕਿ ਤੁਹਾਡੇ ਪਿੰਡ ਦੇ ਵਿੱਚ ਆਹ ਦੋ ਘਰ ਜਿਹੜੇ ਉਹ ਪੀੜਿਤ ਹੈ ਤੇ ਆਪਾਂ ਨੂੰ ਲੋੜ ਉਹਨਾਂ ਦੇ ਨਾਲ ਖੜਨ ਦੀ, ਨਾ ਕਿ ਉਹਨਾਂ ਦਾ ਮਜ਼ਾਕ ਬਣਾਉਣ ਦੀ। ਉਹਨਾਂ ਨੂੰ ਲੱਗੇ ਪਿੰਡ ਸਾਡੇ ਨਾਲ ਖੜਾ, ਉਹਨਾਂ ਨੂੰ ਲੱਗੇ ਪੰਜਾਬ ਸਾਡੇ ਨਾਲ ਖੜਾ। ਤੇ ਮੈਂ ਦਾਅਵੇ ਨਾਲ ਕਹਿ ਸਕਦਾ ਇਸ ਤਰੀਕੇ ਨਾਲ ਉਹ ਜਿਹੜੇ ਸਾਡੇ ਨੌਜਵਾਨ ਇਸ ਦਲਦਲ 'ਚ ਫਸੇ ਹੈ, ਉਹ ਬਿਲਕੁਲ ਠੀਕ ਹੋ ਜਾਣਗੇ। ਤੇ ਤੀਜੀ ਬੇਨਤੀ ਹੈ ਯੂਥ ਕਲੱਬਾਂ ਨੂੰ। ਆਪ ਸਭ ਅਕਸਰ ਆਪਾਂ ਕਹਿੰਦੇ ਕਿ ਪਿੰਡ ਦੇ ਵਿੱਚ ਇੱਕ ਦੋ ਨੌਜਵਾਨ ਹੀ ਖਰਾਬ ਹੁੰਦੇ ਆ, ਉਹਨੇ ਅੱਠ ਨੌਜਵਾਨ ਖਰਾਬ ਕਰਤੇ, 10 ਮੁੰਡੇ ਖਰਾਬ ਕਰਤੇ, ਤਾਂ ਕਿਉਂ ਉਲਟ ਕਿਉਂ ਨਹੀਂ ਹੁੰਦਾ? ਪਿੰਡ ਦੇ ਨੌਜਵਾਨ, 10 ਨੌਜਵਾਨ ਮਿਲ ਕੇ ਜਿਹੜਾ ਇੱਕ ਖਰਾਬ ਉਹਨੂੰ ਸਹੀ ਕਿਉਂ ਨਹੀਂ ਕਰ ਪਾਉਂਦੇ? ਆਓ, ਤੁਹਾਡੀ ਵੀ ਜ਼ਿੰਮੇਵਾਰੀ ਹੈ ਕਿ ਆਪਾਂ ਤੁਹਾਨੂੰ ਜਿਹਦੇ ਤੇ ਸ਼ੱਕ ਹੈ, ਤੁਹਾਡੇ ਦੋਸਤ ਉੱਤੇ, ਤੁਹਾਨੂੰ ਪਤਾ ਹੈ ਕਿ ਉਹ ਗਲਤ ਰਾਹ ਤੇ ਜਾ ਰਿਹਾ, ਤੁਸੀਂ ਉਹਨੂੰ ਜਾ ਕੇ ਉਹਨੂੰ ਆਪਣੇ ਨਾਲ ਗਰਾਊਂਡ 'ਚ ਲੈ ਕੇ ਜਾਓ। ਤੁਹਾਡੀ ਜ਼ਿੰਮੇਵਾਰੀ ਹੈ ਉਸਦੇ ਇੱਕ ਦੋਸਤੀ ਦਾ ਫਰਜ਼ ਨਿਭਾਉਣਾ। ਅਗਰ ਆਪਾਂ ਜਿੱਥੇ ਪ੍ਰਸ਼ਾਸਨ ਆਪਣਾ ਕੰਮ ਕਰੂਗਾ, ਅਗਰ ਆਪਾਂ ਇਹ ਤਿੰਨ ਕੰਮ ਸਾਰੇ ਰਲ ਮਿਲ ਕੇ ਕਰ ਗਏ, ਤੇ ਮੇਰੀ ਇੱਕ ਖਾਸ, ਮੈਂ ਹਰ ਰੋਜ਼ ਮੈਂ ਵਾਅਦਾ ਕਰਦਾ ਕਿ ਇਸ ਨੂੰ ਮੈਂ ਖੁਦ ਪਰਸਨਲੀ ਮੋਨੀਟਰ ਕਰੂੰਗਾ। ਲੋੜ ਪੈਣ ਤੇ ਮੈਂ ਹਰ ਆਪ ਪਿੰਡਾਂ 'ਚ ਜਾ ਜਾ ਕੇ, ਜੇ ਕਿਸੇ ਦੇ ਘਰੇ ਮੈਨੂੰ ਵੀ ਜਾਣਾ ਪਿਆ, ਮੈਂ ਵੀ ਕਰੂੰਗਾ, ਮੈਂ ਆਪਣੇ ਪਿੰਡ ਤੋਂ ਵੀ ਸ਼ੁਰੂਆਤ ਕਰੂੰਗਾ। ਅਗਰ ਆਪਾਂ ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ, ਤਾਂ ਹੀ ਆਪਾਂ ਇਹ ਜੰਗ ਜਿੱਤ ਸਕਦੇ ਹਾਂ। ਸਾਡਾ ਬਹੁਤ ਗੌਰਵਮਈ ਇਤਿਹਾਸ ਹੈ। ਸਾਡੀ ਪਹਿਚਾਨ ਚਿੱਟਾ ਨਹੀਂ ਹੈ, ਸਾਡੀ ਪਹਿਚਾਨ ਬਸੰਤੀ ਕੇਸਰੀ ਰੰਗ ਹੈ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਆਓ ਸਾਰੇ ਰਲ ਮਿਲ ਕੇ, ਇਹ ਕੋਈ ਪਾਰਟੀਬਾਜ਼ੀ ਦੀ ਵੀ ਨਹੀਂ ਹੈ, ਇਹ ਸਾਰੇ ਆਪਾਂ ਪੰਜਾਬੀ ਬਣ ਕੇ ਆਓ, ਇੱਕ ਹੋ ਕੇ ਆਪਾਂ ਜਿਹੜਾ ਸਾਡਾ ਦੁਸ਼ਮਣ ਹੈ ਨਸ਼ਾ, ਪੰਜਾਬ ਦਾ ਸਭ ਤੋਂ ਵੱਡਾ ਦੁਸ਼ਮਣ ਹੈ, ਇਸ ਦੇ ਖਿਲਾਫ ਇਹ ਜੰਗ ਲੜੀਏ ਤੇ ਫਤਿਹ ਹਾਸਲ ਕਰੀਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।